Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਪਹਿਲਾਂ ਖਬਰ ਸੰਖੇਪ 'ਚ ਤੇ ਫਿਰ ਦਿਆਂਗੇ ਵਿਸਤਾਰ। ਅੱਜ ਖਬਰ ਫਿਰੋਜ਼ਪੁਰ ਜ਼ਿਲ੍ਹੇ ਨਾਲ ਸੰਬੰਧਿਤ ਹੈ, ਜਿੱਥੇ ਦਲਿਤਾਂ ਦੀ 254 ਏਕੜ ਜ਼ਮੀਨ ਸਾਬਕਾ ਅਕਾਲੀ ਮੰਤਰੀ ਜਨਮੇਜਾ ਸਿੰਘ ਸੇਖੋਂ, ਸਾਬਕਾ ਬਲਾਕ ਸਮਿਤੀ ਚੇਅਰਮੈਨ ਕਾਂਗਰਸ ਪਾਰਟੀ ਨਾਲ ਸੰਬੰਧਿਤ ਵੇਦ ਪ੍ਰਕਾਸ਼ ਅਤੇ ਇੱਕ ਲੈਂਡਲੋਰਡ ਹਰਬੰਸ ਸਿੰਘ ਨੇ ਦੱਬੀ ਹੋਈ ਸੀ। ਇਸ ਦੇ ਸੰਬੰਧੀ ਅਸੀਂ ਐਪੀਸੋਡ ਨੰਬਰ 349 ਪਹਿਲਾਂ ਕਰ ਚੁੱਕੇ ਹਾਂ, ਉਹ ਤੁਸੀਂ ਵੇਖ ਸਕਦੇ ਹੋ। ਇਸ ਮਾਮਲੇ ਤੇ ਪੰਜਾਬ ਸਰਕਾਰ ਨੇ ਇੱਕ ਤਾਜ਼ਾ ਹੁਕਮ ਜਾਰੀ ਕੀਤਾ ਹੈ। ਉਸ ਦੇ ਵਿੱਚ DC Firozpur ਨੂੰ ਹਦਾਇਤ ਕੀਤੀ ਗਈ ਹੈ ਕਿ ਇਸ ਜ਼ਮੀਨ ਦੀ ਅੱਗੇ ਵਿਕਰੀ ਰੋਕ ਦਿੱਤੀ ਜਾਏ, ਰਜਿਸਟਰੀ ਨਾ ਕੀਤੀ ਜਾਏ। ਚਾਰ ਕੁੱਲ ਆਦੇਸ਼ ਮੁੱਖ ਸਕੱਤਰ ਅਨੁਰਾਗ ਵਰਮਾ ਵੱਲੋਂ ਜਾਰੀ ਕੀਤੇ ਗਏ ਨੇ ਮਾਲ ਮਹਿਕਮੇ ਰਾਹੀਂ। ਪਹਿਲਾ ਆਦੇਸ਼ ਤਾਂ ਇਹ ਹੈ ਕਿ ਇਹਦੀਆਂ ਅੱਗੇ ਰਜਿਸਟਰੀਆਂ ਕਰਨੀਆਂ ਬੰਦ, ਤੇ ਦੂਜਾ ਆਦੇਸ਼ ਉਹਨਾਂ ਨੇ ਦਿੱਤਾ ਹੈ ਕਿ ਜੋ ਅਦਾਲਤੀ ਹੁਕਮਾਂ ਨਾਲ ਇਹ ਜ਼ਮੀਨ ਅੱਗੇ ਟਰਾਂਸਫਰ ਫਰਾਡ ਨਾਲ ਹੋਈ ਸੀ, ਗਲਤ ਤਰੀਕੇ ਹੋਈ ਸੀ, ਉਹਦੇ ਲਈ ਅਪੀਲ ਹੇਠਲੀ ਅਦਾਲਤ ਦੇ ਫੈਸਲੇ ਵਿਰੁੱਧ ਉੱਪਰਲੀ ਅਦਾਲਤ ਯਾਨੀ ਕਿ ਹਾਈ ਕੋਰਟ ਦੇ ਵਿੱਚ ਪਾ ਦਿੱਤੀ ਜਾਏ। ਜਿਹੜੀ ਲਿਮਿਟੇਸ਼ਨ ਪੀਰੀਅਡ ਦੀ ਡਿਲੇ ਹੋਈ ਹੈ, ਉਹਦੀ ਕੰਡੋਨੇਸ਼ਨ ਲਈ ਅਪਲਾਈ ਕੀਤਾ ਜਾਏ ਅਦਾਲਤ 'ਚ। ਤੇ ਤੀਜਾ ਪੁਆਇੰਟ ਉਹਨਾਂ ਨੇ ਕਿਹਾ, ਜਿਹੜਾ ਕ੍ਰਿਮੀਨਲ ਕੇਸ ਦਰਜ ਹੋਇਆ ਸੀ ਪਰ ਉਹ ਸਾਰੇ ਦੋਸ਼ੀ ਬਰੀ ਹੋ ਗਏ ਸੀ, ਕਿਉਂਕਿ ਸਿਵਲ ਕੋਰਟ ਨੇ ਇੱਕ ਇਹੋ ਜਿਹਾ ਫੈਸਲਾ ਕੀਤਾ ਗਲਤ, ਜਿਹਦੇ ਵਿਸਤਾਰ ਤੁਹਾਨੂੰ ਅਸੀਂ ਅੱਗੇ ਚੱਲ ਕੇ ਦਿਆਂਗੇ। ਉਹਦੇ ਪ੍ਰਭਾਵ ਨਾਲ ਫੌਜਦਾਰੀ ਮੁਕੱਦਮਾ ਵੀ ਖਤਮ ਹੋ ਗਿਆ, ਉਸ ਨੂੰ ਦੁਬਾਰਾ ਸੁਰਜੀਤ ਕੀਤਾ ਜਾਏ, ਯਾਨੀ ਕਿ FIR Surjit ਕੀਤੀ ਜਾਏ। ਚੌਥਾ ਹੁਕਮ ਦਿੱਤਾ ਹੈ ਕਿ ਜਿਹੜੇ ਸਰਕਾਰੀ ਅਧਿਕਾਰੀ, ਜਿਨ੍ਹਾਂ ਦੇ ਵਿੱਚ ਸ਼ਾਮਲ ਹੈ ਗੁਰਦਰਸ਼ਨ ਸਿੰਘ ਢਿੱਲੋਂ, ਸਬ ਰਜਿਸਟਰਾਰ ਗੁਰੂ ਹਰਸਹਾਏ ਸਾਬਕਾ, ਉਹਨੂੰ ਚਾਰਜ ਸ਼ੀਟ ਕਰਤਾ ਜਾਏ। ਜਿਹੜੇ ਹੋਰ ਬਾਬੂ ਹੇਠਲੇ ਸਟਾਫ ਦੇ ਲੋਕ ਜਿਨ੍ਹਾਂ ਨੇ ਕੋਰਟ ਦੇ ਸੰਮਨ ਸਵੀਕਾਰ ਤਾਂ ਕੀਤੇ ਪਰ ਸੰਬੰਧਿਤ ਬ੍ਰਾਂਚ ਨੂੰ, ਮਹਿਕਮੇ ਨੂੰ ਨਹੀਂ ਭੇਜੇ, ਜਿਸ ਦੇ ਫਲਸਰੂਪ ਅਦਾਲਤ ਨੇ ਇੱਕ ਤਰਫਾ ਯਾਨੀ ਕਿ ਐਕਸ ਪਾਰਟੀ ਫੈਸਲਾ ਕੀਤਾ ਅਤੇ ਨਾਜਾਇਜ਼ ਕਾਬਜ਼ਾਂ ਨੂੰ ਫਾਇਦਾ ਪਹੁੰਚਾਇਆ, ਉਹਨਾਂ ਸਾਰੇ ਮੁਲਾਜ਼ਮਾਂ ਦੇ ਵਿਰੁੱਧ ਕਾਰਵਾਈ ਕੀਤੀ ਜਾਏ, ਉਹਨਾਂ ਨੂੰ ਮੈਕਸਿਮਮ ਪੈਨਲਟੀ ਯਾਨੀ ਕਿ ਡਿਸਮਿਸਲ ਤੱਕ ਉਹਨਾਂ ਨੂੰ ਚਾਰਜ ਸ਼ੀਟ ਕੀਤਾ ਜਾਏ। ਇਸ ਆਦੇਸ਼ ਦੇ ਨਾਲ ਪ੍ਰਭਾਵਿਤ ਹੋਣਗੇ ਜਿਹੜੇ ਲੋਕ, ਉਹ ਹਨ ਸਾਬਕਾ ਅਕਾਲੀ ਮੰਤਰੀ ਜਨਮੇਜਾ ਸਿੰਘ ਸੇਖੋਂ, ਸਾਬਕਾ ਬਲਾਕ ਸਮਿਤੀ ਚੇਅਰਮੈਨ ਵੇਦ ਪ੍ਰਕਾਸ਼ ਤੇ ਲੈਂਡਲੋਰਡ ਹਰਬੰਸ ਸਿੰਘ ਮੁੱਖ ਤੌਰ ਤੇ। ਪਰ ਇਸ ਜ਼ਮੀਨ ਦੀਆਂ 116 ਰਜਿਸਟਰੀਆਂ ਹੋ ਚੁੱਕੀਆਂ ਨੇ ਤੇ 116 ਮੁੱਢਲੀਆਂ ਰਜਿਸਟਰੀਆਂ ਤੋਂ ਅੱਗੇ ਵੀ ਜ਼ਮੀਨ ਵਿਕ ਚੁੱਕੀ ਹੈ। ਸੋ ਇਸ ਜ਼ਮੀਨ ਦੇ ਉੱਤੇ ਜਿਹੜੇ ਲੋਕਾਂ ਨੇ ਰਜਿਸਟਰੀਆਂ ਕਰਾਈਆਂ, ਉਹਨਾਂ ਤੇ ਵੀ ਗਾਜ ਡਿੱਗਣ ਦੀ ਪੂਰੀ ਉਮੀਦ ਹੈ। ਇਹ ਸੀ ਖਬਰ ਦਾ ਸੰਖੇਪ ਤੇ ਹੁਣ ਤੁਹਾਨੂੰ ਦਿੰਦੇ ਹਾਂ ਵਿਸਤਾਰ। ਇੱਕ ਹਰੀਜਨ ਸੁਸਾਇਟੀ ਹੁੰਦੀ ਹੈ ਜਿਹਦਾ ਨਾਂ ਹੁੰਦਾ ਦੀ Harijan Primary Cooperative Agriculture Society Palla Megha. ਇਸ ਸੁਸਾਇਟੀ ਨੂੰ ਨਾਲ ਲੱਗਦੇ ਪਿੰਡ ਚੱਕ ਸਰਕਾਰ ਬਹਾਦਰ ਕੇ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਗੁਰੂ ਹਰਸਹਾਏ 'ਚ 254 ਏਕੜ ਨਜ਼ੂਲ ਲੈਂਡ ਅਲਾਟ ਕਰਤੀ ਜਾਂਦੀ ਹੈ। ਇਸ ਸੁਸਾਇਟੀ ਤੋਂ ਲਿਆ ਜਾਂਦਾ ਕਰੀਬ 30,000 ਰੁਪਇਆ 1993 'ਚ। 1993 ਤੋਂ ਪਹਿਲਾਂ ਇਸ ਜ਼ਮੀਨ ਤੇ ਨਜਾਇਜ਼ ਕਬਜ਼ਾ ਹੁੰਦਾ ਹੈ ਜਨਮੇਜਾ ਸਿੰਘ ਸੇਖੋਂ ਦੇ ਪਰਿਵਾਰ ਦਾ ਤੇ ਨਾਲੇ ਹਰਬੰਸ ਸਿੰਘ ਲੈਂਡਲੋਰਡ ਦਾ। ਜਦੋਂ 1993 'ਚ ਇਹ ਹਰੀਜਨਾਂ ਨੂੰ ਜ਼ਮੀਨ ਅਲਾਟ ਕਰ ਦਿੱਤੀ ਗਈ, ਇਹਨਾਂ ਨਜਾਇਜ਼ ਕਬਜ਼ਾ ਨੇ ਜ਼ਮੀਨ ਛੱਡਣ ਤੋਂ ਨਾ ਕਰਤਾ ਹੀ। ਕੋਰਟ ਦੇ ਵਿੱਚ ਮਾਮਲਾ ਗਿਆ। ਉਦੋਂ ਬਾਅਦ ਇੱਕ ਪਿੰਡ ਦਾ ਸਰਪੰਚ ਵੇਦ ਪ੍ਰਕਾਸ਼, ਜੋ ਕਿ ਕਾਂਗਰਸ ਸਰਕਾਰ ਨਾਲ ਸੰਬੰਧਿਤ ਸੀ, ਉਹ ਅੱਗੇ ਆਉਂਦਾ ਅਤੇ ਉਹ ਦਲਿਤਾਂ ਨੂੰ ਕਹਿੰਦਾ, ਇਹ 45 ਮੈਂਬਰੀ ਦਲਿਤਾਂ ਦੀ ਸੁਸਾਇਟੀ ਹੁੰਦੀ ਆ, ਕਿ ਮੈਂ ਤੁਹਾਡੀ ਇਮਦਾਦ ਕਰਦਾ, ਆਪਣਾ ਖਰਚਾ ਕਰੂੰਗਾ, ਪੈਸੇ ਮੈਂ ਲਾਉਂਗਾ ਤੇ ਤੁਹਾਡੀ ਜ਼ਮੀਨ ਛੁਡਾ ਕੇ ਦਿੰਦਾ, ਬਾਅਦ ਦੇ ਵਿੱਚ ਤੁਸੀਂ ਜੋ ਮੇਰਾ ਮਾਨਤਾਨ ਕਰਨਾ ਹੋਇਆ ਕਰ ਦਿਓ। ਗਰੀਬ ਦਲਿਤ ਮੰਨ ਗਏ ਅਤੇ ਉਹਨਾਂ ਨੇ ਅਦਾਲਤੀ ਕਾਰਵਾਈ ਸ਼ੁਰੂ ਕੀਤੀ। ਇਸ ਦੌਰਾਨ ਅਕਾਲੀ ਸਰਕਾਰ ਬਣਦੀ ਹੈ ਤੇ ਵੇਦ ਪ੍ਰਕਾਸ਼ ਨਾਲ ਸੇਖੋਂ ਦਾ ਟਕਰਾਅ ਹੁੰਦਾ, ਉਸ ਤੇ ਕਈ ਮੁਕੱਦਮੇ ਦਰਜ ਅਕਾਲੀ ਸਰਕਾਰ ਕਰ ਦਿੰਦੀ ਹੈ। ਉਸ ਤੋਂ ਬਾਅਦ ਫਿਰ ਸਰਕਾਰ ਬਣਦੀ ਹੈ ਕਾਂਗਰਸ ਦੀ।
ਜਿਹੜੀ 2002 ਚ ਬਣੀ। ਉਸ ਵੇਲੇ ਫਿਰ ਵੇਦ ਪ੍ਰਕਾਸ਼ ਦਾ ਪਲੜਾ ਭਾਰੀ ਹੋ ਜਾਂਦਾ ਤੇ ਜਨਮੇਜਾ ਸਿੰਘ ਸੇਖੋਂ ਤੇ ਹਰਬੰਸ ਸਿੰਘ ਉਹਦੇ ਨਾਲ ਇੱਕ ਕੰਪਰੋਮਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਹੈ ਔਰ ਕਾਮਯਾਬ ਹੁੰਦੇ ਹੈ। 2003 ਦੇ ਵਿੱਚ ਕੰਪਰੋਮਾਈਜ਼ ਇਹ ਹੁੰਦਾ ਕਿ ਸਾਰੀ ਜ਼ਮੀਨ ਦੇ 30 ਏਕੜ ਦੇ ਦਿਓ ਜਨਮੇਜੇ ਸੇਖੋਂ ਨੂੰ, 25-25 ਏਕੜ ਰੱਖ ਲੈਣਗੇ ਵੇਦ ਪ੍ਰਕਾਸ਼ ਤੇ ਹਰਬੰਸ ਸਿੰਘ, ਤੇ ਜਿੰਨੇ 45 ਦਲਿਤ ਮੈਂਬਰ ਨੇ ਸੁਸਾਇਟੀ ਦੇ ਉਹਨੂੰ 22-22 ਕਨਾਲ ਜ਼ਮੀਨ ਵੰਡ ਦਿਓ। ਇਸ ਕੰਪਰੋਮਾਈਜ਼ ਤੋਂ ਬਾਅਦ ਦਲਿਤ ਸੁਸਾਇਟੀ ਇੱਕ 5 ਮੈਂਬਰੀ ਕਮੇਟੀ ਬਣਾਉਂਦੀ ਹੈ, ਜਿਹਦੇ ਵਿੱਚ ਮਸਤਾ ਪ੍ਰਧਾਨ, ਹਦਾਇਤ ਉਪ ਪ੍ਰਧਾਨ ਹੁੰਦੇ ਹੈ। ਇਹ ਕਮੇਟੀ ਨੂੰ ਅਖਤਿਆਰ ਦਿੱਤਾ ਜਾਂਦਾ ਹੈ ਕਿ ਉਹ ਜਿਹੜੀ ਦਲਿਤਾਂ ਨੂੰ ਜ਼ਮੀਨ ਮਿਲੀ ਆ ਉਹ ਵੇਚ ਵੱਟ ਸਕਦੇ ਆ, ਪਰ ਨਜ਼ੂਲ ਲੈਂਡ ਨੂੰ ਗਵਰਨ ਕਰਨੇ ਵਾਲਾ ਕਾਨੂੰਨ ਕਹਿੰਦਾ, ਜਿਹੜਾ 1956 ਚ ਪਹਿਲਾਂ ਬਣਿਆ ਸੀ, ਫਿਰ 1970 ਦੇ ਵਿੱਚ ਅਮੈਂਡ ਹੋ ਗਿਆ, ਫਿਰ 1991 ਚ ਫਿਰ ਅਮੈਂਡ ਹੋ ਗਿਆ, ਤੇ 1956 ਵਾਲੇ ਦੇ ਵਿੱਚ ਸੀਗਾ ਜ਼ਮੀਨ ਵਿਕ ਸਕਦੀ ਹੈ ਜੇ ਉਹ ਸੁਸਾਇਟੀ ਸਾਰੀਆਂ ਕਿਸ਼ਤਾਂ ਪੂਰੀਆਂ ਕਰ ਦੇ। 1970 ਦੇ ਵਿੱਚ ਕੰਡੀਸ਼ਨ ਲਾਈ ਗਈ ਕਿ ਜ਼ਮੀਨ ਦਲਿਤ ਕਿਸ਼ਤਾਂ ਪੂਰੀਆਂ ਹੋਣ ਤੇ ਸਿਰਫ ਦਲਿਤਾਂ ਨੂੰ ਹੀ ਵੇਚ ਸਕਦੇ ਆ, ਪਰ 1991 ਦੇ ਵਿੱਚ ਇਸ ਕਾਨੂੰਨ ਨੂੰ ਹੋਰ ਸਖਤ ਕਰਤਾ ਗਿਆ, ਕਿਹਾ ਜੀ ਇਹ ਜ਼ਮੀਨ ਉੱਕਾ ਹੀ ਵਿਕ ਨਹੀਂ ਸਕਦੀ, ਸਿਰਫ ਇਨਹੈਰੀਟੈਂਸ ਯਾਨੀ ਕਿ ਪਿਓ ਤੋਂ ਬਾਅਦ ਬੇਟੇ ਨੂੰ ਟਰਾਂਸਫਰ ਹੋ ਸਕਦੀ ਹੈ, ਪਰਿਵਾਰ 'ਚ ਰਹਿ ਸਕਦੀ ਹੈ, ਪਰ ਇਹ ਅੱਗੇ ਪ੍ਰਾਈਵੇਟ ਵਿਅਕਤੀ ਨੂੰ ਜੋ ਗੈਰ ਦਲਿਤ ਹੋਵੇ ਉਹਨੂੰ ਵਿਕ ਨਹੀਂ ਸਕਦੀ। ਲੰਮੀ ਚੌੜੀ ਅਦਾਲਤੀ ਕਾਰਵਾਈ ਤੋਂ ਬਾਅਦ ਇਹ ਜ਼ਮੀਨ ਸਾਰੀ ਵੇਚਤੀ ਜਾਂਦੀ ਹੈ ਔਰ ਪ੍ਰਾਈਵੇਟ ਦੇ ਮਾਲਕ ਬਣ ਜਾਂਦੇ ਹੈ। ਜਿਹੜੀ ਸੁਸਾਇਟੀ ਹੈ ਉਹ ਵੀ ਮਤਲਬ ਕਿ ਕਾਨੂੰਨ ਦੇ ਵਿਰੁੱਧ ਕੰਮ ਕਰਦੀ ਹੈ। ਤੇ ਜਿਹੜਾ ਜਨਮੇਜਾ ਸਿੰਘ ਸੇਖੋਂ ਆ, ਉਹਦੇ ਨਾਲ ਸਾਡੀ ਗੱਲਬਾਤ ਬੀਤੇ ਦਿਨੀ ਹੋਈ ਸੀ, ਉਹ ਵੀ ਦੱਸਾਂਗੇ। ਉਹ 30 ਏਕੜ ਜ਼ਮੀਨ ਨੂੰ ਬਿਨਾਂ ਆਪਣੇ ਨਾਂ ਰਜਿਸਟਰੀ ਕਰਾਏ ਡਾਇਰੈਕਟਲੀ ਅੱਗੇ ਸੇਲ ਕਰ ਦਿੰਦਾ ਹੈ। 15 ਏਕੜ ਦੇ ਦਿੰਦਾ ਹਰਬੰਸ ਸਿੰਘ ਨੂੰ ਤੇ 15 ਏਕੜ ਵੇਦ ਪ੍ਰਕਾਸ਼ ਨੂੰ, ਜਿਨ੍ਹਾਂ ਕੋਲ ਪਹਿਲਾਂ 25-25 ਏਕੜ ਜ਼ਮੀਨ ਸੀਗੀ। ਸੋ ਜਦੋਂ ਅਸੀਂ ਜਨਮੇਜਾ ਸਿੰਘ ਸੇਖੋਂ ਨਾਲ ਗੱਲਬਾਤ ਕੀਤੀ ਅਤੇ ਦੱਸਿਆ ਕਿ DC Bathinda ਜਿਹੜੇ ਕਿ ਇਨਕੁਆਇਰੀ ਆਫੀਸਰ ਸੀ, ਉਹਨਾਂ ਨੇ ਆਪਣੀ 20 ਪੇਜ ਦੀ ਰਿਪੋਰਟ ਦੇ ਵਿੱਚ ਤੁਹਾਨੂੰ ਦੋਸ਼ੀ ਮੰਨਿਆ, ਤਾਂ ਫਿਰ ਜਨਮੇਜਾ ਸਿੰਘ ਸੇਖੋਂ ਨੇ ਸਾਨੂੰ ਕਿਹਾ ਕਿ ਨਾ ਤਾਂ ਮੈਂ ਜ਼ਮੀਨ ਦਾ ਕਦੇ ਮਾਲਕ ਸੀ, ਨਾ ਹੀ ਮੇਰਾ ਪਰਚੇ 'ਚ ਨਾਮ ਸੀ ਤੇ ਨਾ ਹੀ ਮੇਰੀ ਕਿਸੇ ਅਦਾਲਤ ਦੇ ਵਿੱਚ ਪੇਸ਼ੀ ਹੋਈ ਹੈ, ਮੇਰਾ ਕੀ ਲੈਣਾ ਦੇਣਾ? ਬਿਲਕੁਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਜਨਮੇਜਾ ਸਿੰਘ ਸੇਖੋਂ ਜੀ ਨੇ ਤਾਂ ਉੱਤੋਂ ਉੱਤੋਂ ਮਲਾਈ ਛਕ ਲਈ ਤੇ ਥੱਲੇ ਦੁੱਧ ਨੂੰ ਹੱਥ ਨਹੀਂ ਲਾਇਆ। ਸੋ ਇਸ ਕਿਸਮ ਦੀ ਉਹਨਾਂ ਨੇ ਵਿਉਂਤਬੰਦੀ ਕੀਤੀ। ਆਪਣੇ ਰੁਪਈਏ ਜਿੰਨੇ ਵੀ ਸੀ 25-30 ਲੱਖ ਰੁਪਏ ਜ਼ਮੀਨ ਦਾ ਵੱਟ ਕੇ ਗਾਂਹ ਗਏ, ਕਾਗਜ਼ਾਂ 'ਚ ਕੋਈ ਨਾਂ ਨਹੀਂ। ਇਹ ਦੱਸਦੇ ਚੱਲੀਏ ਦੋਸਤੋ, ਇਸ ਮਾਮਲੇ ਤੇ ਦਲਿਤ ਭਾਈਚਾਰਾ, ਜਿਹਦੇ ਵਿੱਚ ਮੁੱਖ ਤੌਰ ਤੇ ਮੱਘਰ ਸਿੰਘ ਵਿਅਕਤੀ, ਉਹ ਸੰਨ 2000 ਤੋਂ ਰੌਲਾ ਪਾਉਂਦਾ ਆ ਰਿਹਾ ਹੈ ਕਿ ਸਾਡੀ ਜ਼ਮੀਨ ਛੁਡਾ ਦਿਓ, ਸਾਡੀ ਜ਼ਮੀਨ ਸਾਨੂੰ ਦਵਾ ਦਿਓ। ਪਰ ਇੰਨੀਆਂ ਸਰਕਾਰਾਂ ਰਹੀਆਂ, ਕੈਪਟਨ ਦੀ ਰਹੀ, ਫਿਰ ਬਾਦਲ ਦੀਆਂ ਦੋ ਸਰਕਾਰਾਂ ਰਹੀਆਂ ਤੇ ਫਿਰ ਕੈਪਟਨ ਦੀ ਰਹੀ, ਕਿਸੇ ਵੀ ਮੁੱਖ ਮੰਤਰੀ ਨੇ ਉਹਨਾਂ ਦੀ ਸ਼ਿਕਾਇਤ ਤੇ ਕਾਰਵਾਈ ਨਹੀਂ ਕੀਤੀ। ਹੁਣ ਮੁੱਖ ਮੰਤਰੀ bhagwant mann ਨੂੰ ਅਗਸਤ ਦੇ ਮਹੀਨੇ ਸ਼ਿਕਾਇਤ ਦਿੱਤੀ ਗਈ ਤਾਂ ਉਹਨਾਂ ਨੇ ਮੱਘਰ ਸਿੰਘ ਦੀ ਸ਼ਿਕਾਇਤ ਤੇ ਆਦੇਸ਼ ਦਿੱਤਾ ਕਿ ਇਹਦੀ ਜਾਂਚ ਕਰਾਈ ਜਾਏ। ਮੁੱਖ ਸਕੱਤਰ ਅਨੁਰਾਗ ਵਰਮਾ ਨੇ ਵਧੀਆ ਅਫਸਰ ਗਿਣੇ ਜਾਂਦੇ DC Bathinda ਸ਼ੌਕਤ ਅਹਿਮਦ ਪਾਰੇ ਨੂੰ ਇਹ ਸ਼ਿਕਾਇਤ ਭੇਜੀ ਅਤੇ ਜਾਂਚ ਦੇ ਆਦੇਸ਼ ਦਿੱਤੇ। ਉਹਨਾਂ ਨੇ ਜਾਂਚ ਕਰਕੇ ਮੁੱਖ ਤੌਰ ਤੇ ਜਿਹੜੀਆਂ ਰਿਕਮੈਂਡੇਸ਼ਨਸ ਦਿੱਤੀਆਂ ਸੀ, ਉਹ ਤੇ ਫਿਰ ਕਾਨੂੰਨੀ ਰਾਏ ਐਡਵੋਕੇਟ ਜਨਰਲ ਗੁਰਮਿੰਦਰ ਸਿੰਘ ਤੋਂ ਲਈ ਗਈ, ਜਿਨ੍ਹਾਂ ਨੇ ਹੁਣ ਇਹ ਚਾਰ ਆਦੇਸ਼ ਯਾਨੀ ਕਿ ਰਿਕਮੈਂਡੇਸ਼ਨਸ ਦਿੱਤੀਆਂ, ਜਿਨ੍ਹਾਂ ਨੂੰ ਸਰਕਾਰ ਨੇ ਮੰਨ ਲਿਆ ਅਤੇ ਉਹਨਾਂ ਨੂੰ ਆਦੇਸ਼ ਦੇ ਰੂਪ ਦੇ ਵਿੱਚ DC Firozpur Rajesh Dhiman ਨੂੰ ਭੇਜ ਦਿੱਤੀਆਂ ਨੇ, ਡਾਇਰੈਕਸ਼ਨਸ, ਹੁਕਮ ਜਾਰੀ ਕਰ ਦਿੱਤੇ ਨੇ। ਨਾਲ ਇਹ ਵੀ ਕਿਹਾ ਕਿ 15 ਦਿਨ ਦੇ ਵਿੱਚ ਵਿੱਚ ਕਾਰਵਾਈ ਕੀਤੀ ਜਾਏ ਅਤੇ ਮੁੱਖ ਸਕੱਤਰ ਨੂੰ ਇਸ ਦੀ ਰਿਪੋਰਟ ਭੇਜੀ ਜਾਏ। ਪਰ ਸਾਨੂੰ ਦੋਸਤੋ ਇਹ ਪਤਾ ਲੱਗਿਆ ਕਿ ਹਜੇ ਫਿਰੋਜ਼ਪੁਰ ਪ੍ਰਸ਼ਾਸਨ ਮੱਠੀ ਚਾਲ ਚੱਲ ਰਿਹਾ, ਦਿਨ ਬਹੁਤ ਥੋੜੇ ਰਹਿ ਗਏ, ਪਰ ਗਰਾਊਂਡ ਤੇ ਕੋਈ ਕਾਰਵਾਈ ਹੋਈ ਨਜ਼ਰ ਨਹੀਂ ਆਉਂਦੀ। ਜਦੋਂ ਇਨਕੁਆਇਰੀ ਅਫਸਰ ਸ਼ੌਕਤ ਅਹਿਮਦ ਪਾਰੇ ਨੇ ਸਬ ਰਜਿਸਟਰਾਰ ਗੁਰਦਰਸ਼ਨ ਢਿੱਲੋਂ ਮੁੱਖ ਦੋਸ਼ੀ ਨੂੰ ਸਵਾਲ ਜਵਾਬ ਕੀਤੇ ਕਿ ਤੂੰ ਨਜ਼ੂਲ ਲੈਂਡ ਰਜਿਸਟਰੀ ਕਿਵੇਂ ਕਰਤੀ, ਤਾਂ ਉਹਨੇ ਬੜਾ ਹਾਸੋਹੀਣਾ ਜਵਾਬ ਦਿੱਤਾ। ਉਹ ਕਹਿੰਦਾ ਜੀ ਹਾਂ, ਮੈਨੂੰ ਪਤਾ ਸੀ ਕਿ ਨਜ਼ੂਲ ਜ਼ਮੀਨ ਅੱਗੇ ਨਹੀਂ ਵੇਚੀ ਜਾ ਸਕਦੀ, ਪਰ ਇਸ ਜ਼ਮੀਨ ਦੇ ਰੈਵਨਿਊ ਰਿਕਾਰਡ ਦੇ ਵਿੱਚ ਪਟਵਾਰੀ ਨੇ ਅੰਦਰਾਜ ਨਹੀਂ ਸੀ ਕੀਤਾ, ਯਾਨੀ ਕਿ ਰਪਟ ਨਹੀਂ ਮਾਰੀ ਸੀ, ਲਾਲ ਸ਼ਾਹੀ ਦੇ ਵਿੱਚ ਐਂਟਰੀ ਨਹੀਂ ਕੀਤੀ ਕਿ ਇਹ ਜ਼ਮੀਨ ਨਜ਼ੂਲ ਲੈਂਡ ਹੈ ਤੇ ਵਿਕ ਨਹੀਂ ਸਕਦੀ।
ਮੈਨੂੰ ਨਜ਼ੂਲ ਲੈਂਡ ਬਾਰੇ ਕਾਨੂੰਨ ਬਾਰੇ ਜਾਣਕਾਰੀ ਹੈਗੀ ਆ, ਸਬ ਰਜਿਸਟਰਾਰ ਨੇ DC inquiry ਅਫਸਰ ਨੂੰ ਦੱਸਿਆ, ਪਰ ਕਹਿੰਦੇ ਕਿਉਂਕਿ ਪਟਵਾਰੀ ਨੇ ਇਹਦਾ ਅੰਦਰਾਜ ਨਹੀਂ ਕੀਤਾ ਤਾਂ ਫਿਰ ਮੈਂ ਕਰਤੀ। ਯਾਨੀ ਕਿ ਇੱਕ ਛੋਟੀ ਜਿਹੀ ਝੀਤ ਰੱਖੀ ਹੋਈ ਸੀ, ਉਹਦੇ ਵਿੱਚ ਦੀ ਐਂਟਰੀ ਕਰਕੇ ਸਾਰਾ ਕਵਾੜ ਖੋਲਤਾ, ਦਰਵਾਜ਼ਾ ਖੋਲਤਾ ਇਸ ਸਬ ਰਜਿਸਟਰਾਰ ਨੇ, ਜਿਹਨੇ 116 ਰਜਿਸਟਰੀਆਂ ਧੜਾ ਧੜ ਪ੍ਰਾਈਵੇਟ ਲੋਕਾਂ ਦੇ ਨਾਮ ਕੀਤੀਆਂ। ਹੁਣ 116 ਤੋਂ ਗਾਂਹ ਲੋਕਾਂ ਨੇ ਵੀ ਇਹ ਜ਼ਮੀਨ ਵੇਚ ਦਿੱਤੀ ਹੈ। ਖਿਲਾਰਾ ਲੰਮਾ ਚੌੜਾ ਪੈ ਗਿਆ। ਇੱਥੇ ਦੱਸਦੇ ਚੱਲੀਏ ਕਿ ਪੰਜਾਬ ਸਰਕਾਰ ਦੀ ਚਿੱਠੀ 'ਚ ਬੜਾ ਸਪਸ਼ਟ ਲਿਖਿਆ ਗਿਆ ਕਿ ਅਦਾਲਤ ਨਾਲ ਫਰਾਡ ਕੀਤਾ ਗਿਆ ਇਹਨਾਂ ਵਿਅਕਤੀਆਂ ਵੱਲੋਂ। ਇਹ ਜ਼ਮੀਨ ਹੁਣ ਕਾਫੀ ਕੀਮਤੀ ਹੋ ਗਈ ਹੈ, ਇਹ ਤੇ ਵਧੀਆ ਖੇਤੀ ਪੱਤੀ ਹੁੰਦੀ ਆ। ਸੋ ਅਦਾਲਤੀ ਫਰਾਡ ਦੀ ਜਾਣਕਾਰੀ ਹਾਈ ਕੋਰਟ ਨੂੰ ਦੇਣ ਦੀ ਗੱਲ ਵੀ ਕਹੀ ਗਈ ਹੈ ਕਿ ਪ੍ਰਬੰਧਕੀ ਸਾਈਡ ਤੇ, ਐਡਮਿਨਿਸਟ੍ਰੇਟਿਵ ਸਾਈਡ ਤੇ ਹਾਈ ਕੋਰਟ ਨੂੰ ਸੂਚਿਤ ਕੀਤਾ ਜਾਏ। ਕਿਵੇਂ ਇਹਨਾਂ ਪਾਰਟੀਆਂ ਦੇ ਵਕੀਲਾਂ ਨੇ ਜੱਜ ਸਾਹਿਬ ਨੂੰ ਇਹ ਦੱਸਿਆ ਹੀ ਨਹੀਂ ਕਿ ਜਿਹੜਾ ਨਜ਼ੂਲ ਲੈਂਡ ਜਿਹੜਾ ਕਾਨੂੰਨ ਹੈ, ਐਕਟ ਹੈ, ਇਹ 1991 ਦੇ ਵਿੱਚ ਤੀਜੀ ਵਾਰੀ ਅਮੈਂਡ ਹੋ ਗਿਆ। ਜਿਹੜਾ ਫੈਸਲਾ ਅਦਾਲਤ ਨੇ ਦਿੱਤਾ ਉਹ ਆਬਸੋਲੀਟ, ਯਾਨੀ ਕਿ ਜਿਹੜਾ ਰੱਦ ਕੀਤਾ ਜਾ ਚੁੱਕਿਆ ਕਾਨੂੰਨ 1956 ਦਾ, ਉਹਦੇ ਆਧਾਰ ਤੇ ਹੀ ਜੱਜ ਨੇ ਫੈਸਲਾ ਕਰਤਾ। ਇਹ ਜੱਜ ਦਾ ਨਾਮ ਹੈਗਾ ਕਰਨੈਲ ਸਿੰਘ। ਤੇ ਫਿਰ ਉਦੋਂ ਗਾਂਹ ਉੱਪਰਲੀ ਅਦਾਲਤ 'ਚ ਮਾਮਲਾ ਗਿਆ, ਜੱਜ ਦਾ ਨਾਂ ਹੈਗਾ ਜਤਿੰਦਰਪਾਲ ਸਿੰਘ। ਦੋ ਅਦਾਲਤਾਂ ਨੇ ਐਕਸ ਪਾਰਟੀ ਫੈਸਲਾ ਤੋੜਨ ਤੋਂ ਨਾ ਕਰਤੀ। ਸੋ ਇਹ ਮਾਮਲਾ ਹੁਣ ਜਾਊਗਾ ਜੀ ਹਾਈ ਕੋਰਟ ਦੇ ਵਿੱਚ ਤੇ ਵੇਖਦੇ ਹਾਂ ਆਉਣ ਵਾਲੇ ਦਿਨਾਂ 'ਚ ਹੁੰਦਾ ਕੀ ਆ। ਇੱਥੇ ਕਹਿਣਾ ਬਣਦਾ ਕਿ ਮੁੱਖ ਮੰਤਰੀ bhagwant mann ਦਾ ਇਸ ਦਲਿਤ ਜ਼ਮੀਨ ਤੇ ਜੋ ਹੁਕਮ ਜੋ ਜਾਰੀ ਕੀਤਾ ਗਿਆ, ਜੋ ਕਾਰਵਾਈ ਕੀਤੀ ਗਈ ਹੈ, ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਭਾਵੇਂ ਦਲਿਤ ਭਾਈਚਾਰਾ ਜੋ ਗੱਲਬਾਤ ਹੁੰਦੀ ਸਾਡੇ ਨਾਲ, ਉਹ ਪੰਜਾਬ ਸਰਕਾਰ ਤੋਂ ਖੁਸ਼ ਨਹੀਂ। ਬਹੁਤ ਸਾਰੇ ਕੰਮ ਪੰਜਾਬ ਸਰਕਾਰ ਇਹੋ ਜਿਹੇ ਕਰ ਰਹੀ ਹੈ ਜਿਹਦੇ ਨਾਲ ਦਲਿਤ ਭਾਈਚਾਰਾ ਪ੍ਰਭਾਵਿਤ ਨੈਗੇਟਿਵਲੀ ਹੋ ਰਿਹਾ ਹੈ, ਪਰ ਇਸ ਖਾਸ ਮਾਮਲੇ ਤੇ ਸਰਕਾਰ ਨੇ ਇੱਕ ਵਧੀਆ ਕਦਮ ਚੁੱਕਿਆ ਹੈ ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕਿ ਸਾਬਕਾ ਮੰਤਰੀ ਜਨਮੇਜਾ ਸਿੰਘ ਸੇਖੋਂ ਤੇ ਕੈਪਟਨ ਅਮਰਿੰਦਰ ਦੇ ਨਜ਼ਦੀਕ ਗਿਣੇ ਜਾਂਦੇ ਵੇਦ ਪ੍ਰਕਾਸ਼ ਤੇ ਵੀ ਗਾਜ ਡਿੱਗ ਜਾਏ। ਖਬਰ ਦੀ ਹੁੰਦੀ ਹੈ ਜੀ ਸਮਾਪਤੀ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਇਜਾਜ਼ਤ ਦਿਓ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।